ਸਵੇਰੇ ਪੈਰ ਮੰਜੀ ਤੋਂ ਥੱਲੇ ਤਾਂ ਰੱਖਣਾ ਬੈੱਡ ਤੋਂ, ਪਹਿਲਾਂ ਜਪਜੀ ਸਾਹਿਬ ਦਾ ਪਾਠ ਕਰਕੇ। ਫਿਰ ਅਰਜ਼ ਸੁਣੋ, ਮੈਂ ਰਾਤ ਵੀ ਕਿਹਾ, ਫਿਰ ਬੜੇ ਸਵਾਲ ਉੱਠਣਗੇ ਜੀ, ਫਿਰ ਮੂੰਹ ਨਾ ਧੋਈਏ ਜੀ, ਇਸ਼ਨਾਨ ਪਹਿਲਾਂ ਕਰ ਲਈਏ ਜੀ, ਇਹ ਉੱਠਦੇ ਨਾ? ਨਹੀਂ, ਇਸ਼ਨਾਨ ਕਰਨਾ ਹੈ, ਪਰ ਗੁਰੂ ਰਾਮਦਾਸ ਜੀ ਨੇ ਥੋੜਾ ਕਿਹਾ ਉੱਠ ਕੇ ਪਹਿਲਾਂ ਨਹਾਓ, ਕਹਿੰਦੇ ਉੱਠਦਿਆਂ ਸਾਰ ਪਹਿਲਾਂ ਸਿਮਰਨ ਕਰੋ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੈ। ਉਹਦੇ ਕਈ ਕਾਰਨ ਨੇ, ਚਲੋ ਇਹ ਵੱਖਰਾ ਵਿਸ਼ਾ ਕਿ ਭਲਕੇ ਕਿਉਂ, ਭਲਪੇ ਦਾ ਅਰਥ ਅੰਮ੍ਰਿਤ ਵੇਲਾ, ਕੱਲ ਨਹੀਂ ਹੈਗਾ। ਹੁਣ ਉੱਥੇ ਫਿਰ ਸ਼ਬਦ ਵਰਤਿਆ, ਉਦਮ ਕਰੇ ਭਲਕੇ। ਇਹ ਦੋ ਕਿਉਂ ਕਹਿ ਦਿੱਤੇ ਭਲਕੇ ਤੇ ਪ੍ਰਭਾਤੀ? ਕਿਉਂਕਿ ਅਸੀਂ ਵਿਆਖਿਆ ਵਾਲੇ ਕਹਿਣ ਲੱਗ ਪਏ ਅੰਮ੍ਰਿਤ ਵੇਲਾ ਕੋਈ ਨਹੀਂ ਹੁੰਦਾ। ਗੁਰੂ ਨੇ ਭਲਕੇ ਨਾਲ ਪ੍ਰਭਾਤੀ ਲਿਖ ਦਿੱਤਾ, ਬੰਦਾ ਬਣ ਓਏ, ਭਲਕੇ ਦਾ ਅਰਥ ਦੁਪਹਿਰ ਨਹੀਂ, ਭਲਕੇ ਦਾ ਅਰਥ ਅੰਮ੍ਰਿਤ ਵੇਲਾ ਹੈ। ਉੱਠ ਇਸ਼ਨਾਨ ਕਰੋ ਪ੍ਰਭਾਤੇ ਸੋਏ ਹਰ ਆਰਾਧੇ। ਮੈਂ ਫਿਰ ਬੇਨਤੀ ਕਰਾਂ, ਉੱਠਦਿਆਂ ਸਾਰੀ ਗੱਲ ਪੱਕੀ ਰੱਖੀਏ। ਹੁਣ ਸਭ ਦੇ ਸਰਾਣੇ ਫੋਨ ਹੈ, ਰਾਤ ਉੱਥੇ ਵਿਸਾ ਸੀ ਵੈਦ ਦਾ, ਤੇ ਮੈਂ ਯਤਨ ਕਰਨਾ ਵੀ ਆਪਾਂ ਬਾਣੀ ਚ ਵੱਧ ਤੋਂ ਵੱਧ, ਕਿਉਂਕਿ ਗੁਰਮੁਖੋ ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਹੈ ਨਾ, ਇਹਨੂੰ ਕਦੀ ਭੁੱਲੀਏ ਨਾ। ਮੇਰੇ ਤੇ ਵੀ ਆਉਂਦਾ, ਤੁਹਾਡੇ ਤੇ ਵੀ ਆਉਣਾ। ਗੁਰੂ ਅੰਗਦ ਸਾਹਿਬ ਜੀ ਨੂੰ ਇੱਕ ਵਾਰੀ ਪੁੱਛਿਆ ਸੀ, ਭਾਈ ਕਦਾਰੂ ਸਿੱਖ ਸਨ, ਕਿ ਮਹਾਰਾਜ ਜਦੋਂ ਅੱਤ ਦਾ ਦੁੱਖ ਭੀੜਾ ਵਾਸ਼ਨਾ ਆ ਜਾਏ ਬੰਦਾ ਕਿਵੇਂ ਬਚੇ? ਹਜ਼ੂਰ ਨੇ ਫਰਮਾਇਆ, ਜਦੋਂ ਜੰਗਲ ਨੂੰ ਅੱਗ ਲੱਗਦੀ ਹੈ ਹਰਨ ਕੀ ਕਰਦਾ ਹੈ? ਸੱਚੇ ਪਾਤਸ਼ਾਹ ਜੰਗਲ ਅੱਗ ਨਾਲ ਮੱਚਣ ਲੱਗ ਪਏ, ਹਰਨ ਦੌੜ ਕੇ ਪਾਣੀ ਦੇ ਦਰਿਆ ਵਿੱਚ ਚਲਾ ਜਾਂਦਾ ਹੈ। ਕਹਿੰਦੇ ਉਹ ਬਚ ਜਾਂਦਾ ਹੈ ਨਾ ਪਾਣੀ 'ਚ ਜਾ ਕੇ। ਜਦੋਂ ਅੰਦਰ ਨੂੰ ਅੱਗ ਲੱਗਣ ਲੱਗੇ ਦੌੜ ਕੇ ਬਾਣੀ 'ਚ ਚਲੇ ਜਾਓ, ਅੰਦਰ ਅੱਗ ਦੀ ਵਾਸ਼ਨਾ ਤੋਂ ਬਚ ਜਾਏਗਾ, ਵਾਸ਼ਨਾ ਦੀ ਅੱਗ ਤੋਂ ਬਚ ਜਾਏਗਾ। ਮੇਰੀ ਬੇਨਤੀ ਹੈ ਅਸੀਂ ਜਪਜੀ ਸਾਹਿਬ ਤੋਂ ਸ਼ੁਰੂਆਤ ਕਰੀਏ, ਜਿੰਨਾ ਕਦੀ ਨਹੀਂ ਕੀਤਾ। ਫਿਰ ਮੇਰੀ ਅਰਜ਼ ਹੈ ਇਸ਼ਨਾਨ ਕਰੀਏ, ਪਰ ਸਭ ਤੋਂ ਪਹਿਲਾਂ ਚੇਤੇ ਰੱਖ ਲਓ, ਗੁਰੂ ਨਾਨਕ ਸਾਹਿਬ ਨਾਲ ਬੋਲਣ ਤੋਂ ਬਿਨਾਂ ਮੈਂ ਕਿਸੇ ਹੋਰ ਨਾਲ ਬੋਲਣਾ ਹੀ ਨਹੀਂ। ਸਭ ਤੋਂ ਪਹਿਲਾਂ ਜਪਜੀ ਸਾਹਿਬ, ਉਸ ਤੋਂ ਬਾਅਦ ਨਿਤਨੇਮ ਚ ਫਿਰ ਭਾਵੇਂ ਕਰ ਲਓ। ਸਭ ਤੋਂ ਪਹਿਲਾਂ ਅੱਖ ਖੁੱਲੇ, ਫੋਨ ਸਾਡੇ ਸਰਾਣੇ ਪਏ। ਚਲੋ ਅੱਜ ਕੱਲ੍ਹ ਵੈਸੇ ਜਿਹੜਾ ਆਨੰਦ ਗੁਟਕੇ ਤੇ ਪੋਥੀ ਤੋਂ ਆਉਂਦਾ, ਫੋਨ ਆਈਪੈਡ ਤੋਂ ਨਹੀਂ ਜੇ ਆਉਂਦਾ, ਫਿੱਕਾ ਫਿੱਕਾ ਲੱਗਦਾ, ਮਨ ਨਹੀਂ ਮੰਨਦਾ ਛੇਤੀ। ਪਰ ਸਭ ਤੋਂ ਪਹਿਲਾਂ ਆਪਾਂ ਜਪਜੀ ਸਾਹਿਬ ਦਾ ਪਾਠ। ਹੁਣ ਜਪਜੀ ਸਾਹਿਬ ਦੀਆਂ 38 ਪੌੜੀਆਂ ਨੇ। ਹੁਣ ਬਜ਼ੁਰਗ ਕਹਿ ਰਹੇ ਸਨ ਅਮਲ, ਮੈਂ ਤਾਂ ਹੀ ਮੇਰੇ ਮਨ 'ਚ ਆ ਗਿਆ। ਉਹ ਪਾਠ ਸੱਚ ਵੇ ਜਿਹਨੂੰ ਖਾਲਸਾ, ਬ੍ਰਹਮ ਗਿਆਨੀ, ਸਿੱਖ, ਗੁਰਮੁਖ, ਸਾਧੂ, ਹਰ ਜਨ, ਜਿੰਨੇ ਸ਼ਬਦ ਵਰਤਨੇ ਰੂਹਾਨੀ, ਉਹ ਕੌਣ ਹੈ?
ਘੜਿਆ ਹੋਇਆ ਜੀਵਨ ਕੀ ਹੈ? ਗੁਰਮੁਖੋ, 38ਵੀਂ ਪੌੜੀ ਜ਼ਿੰਦਗੀ 'ਚ ਧਾਰਨ ਕਰ ਲਈਏ, ਬਸ ਸਮਝੋ ਸਿੱਖ ਬਣ ਜਾਂਗੇ। ਮੈਂ ਇਹਦੇ ਅਰਥ ਅੱਜ ਕਰਕੇ ਜਾਣੇ ਸਿਰਫ ਹੈ। ਉਹ ਉਦਾਹਰਨ ਸੋਨੇ ਦੀ, ਇੱਕ ਪਾਸੇ ਸੋਨੇ ਘੜਨ ਦੇ ਸੰਦ ਨੇ ਤੇ ਕਾਰੀਗਰ ਹੈ, ਦੂਜੇ ਪਾਸੇ ਬਿਲਕੁਲ ਉਹਦੇ ਬਰਾਬਰ ਆਤਮਿਕ ਜੀਵਨ ਕਿਵੇਂ ਘੜਨਾ ਉਹਦੀ ਉਦਾਹਰਨ ਹੈ। ਮੈਂ ਤਾਂ ਹੀ ਸ਼ਬਦ ਸ਼ੁਰੂ ਕਰ ਲਿਆ ਵੀ ਚਲੋ ਸਾਰੇ ਪਾਠ ਕਰਦੇ ਆਏ, ਘੜੀ ਹੋਈ ਚੀਜ਼ ਦੀ ਕੀਮਤ ਪੈ ਜਾਂਦੀ ਹੈ। ਫਿਰ ਅਰਜ਼ ਹੈ ਕਿ ਜਿਹੜੀ ਚੀਜ਼ ਘੜੀ ਜਾਏ, ਇਹੀ ਕਾਰਨ ਕਿ ਜਦੋਂ ਸਤਿਗੁਰੂ ਐਮਨਾਬਾਦ ਕਹੇ, ਭਾਈ ਲਾਲੋ ਸਾਹਿਬ ਜੀ ਨੇ ਤਾਂ ਮਹਾਰਾਜ ਨੂੰ ਸੱਦਾ ਹੀ ਨਹੀਂ ਦਿੱਤਾ ਜੀ। ਕਿਤੇ ਇਤਿਹਾਸ 'ਚ ਪੜ੍ਹੋ, ਕਿਸੇ ਵੀ ਇਤਿਹਾਸਕਾਰ ਨੇ ਨਹੀਂ ਕਿਹਾ ਭਾਈ ਲਾਲੋ ਨੇ ਕਿਹਾ ਹੋਵੇ ਬਾਬਾ ਜੀ ਆਇਓ ਤੇ ਚਰਨ ਪਾਇਓ, ਬਾਬਾ ਜੀ ਆਇਓ ਪ੍ਰਸ਼ਾਦਾ ਛਕਿਓ। ਉਹਨੂੰ ਤੇ ਪਤਾ ਵੀ ਨਹੀਂ, ਉਹ ਤੇ ਵਿਚਾਰਾ ਕਿੱਲੇ ਘੜ ਰਿਹਾ। ਬੂਹਾ ਖੜਕ ਗਿਆ, ਪੁਰਾਣੀ ਜੋ ਦਾ ਘਰ, ਦਰਵਾਜ਼ਾ ਖੜਕਿਆ, ਆਵਾਜ਼ ਆਈ। ਮਹਾਰਾਜ ਜੀ ਨੇ ਦਿੱਤੀ ਆਵਾਜ਼, ਲਾਲੋ, ਭਾਈ ਲਾਲੋ ਸਾਹਿਬ ਜੀ ਨੂੰ, ਭਾਈ ਲਾਲੋ ਨੂੰ ਘਰ ਏ। ਤੇ ਯਾਦ ਰੱਖਿਓ, ਪੰਜਾਬੀ ਦਾ ਬੜਾ ਮਿੱਠਾ ਲਫ਼ਜ਼ ਹੈ ਵੇ, ਹਨਾ, ਵੇ, ਇਹ ਹੁਣ ਨਹੀਂ ਵਰਤਦੇ। ਵੇ ਮੇਰਿਆ ਵੀਰਾ, ਵੇ ਮੇਰੇ ਬਾਬੁਲਾ। ਬਾਬਾ ਜੀ ਨੇ ਇੰਨਾ ਮਿੱਠਾ ਸ਼ਬਦ ਵਰਤਿਆ, 7 ਵਾਰੀ ਵਰਤਿਆ। ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ। ਵੇ ਲਾਲੋ, 7 ਵਾਰੀ ਕਿਹਾ ਵੇ ਲਾਲੋ, ਵੇ ਲਾਲੋ। ਫਿਰ ਅਰਜ਼ ਹੈ, ਕਿੱਲੇ ਘੜ ਰਹੇ ਸਨ, ਆਵਾਜ਼ ਦਿੱਤੀ, ਲਾਲੋ ਘਰ ਹੈ ਜੀ? ਆਪ ਜੀ ਕੌਣ? ਕਹਿਣ ਲੱਗੇ ਮੁਸਾਫਰ ਹਾਂ। ਤੇ ਭਾਈ ਸਾਹਿਬ ਅਜੇ ਵੀ ਕਿੱਲੇ ਘੜੀ ਜਾ ਰਹੇ ਜੀ, ਮੁਸਾਫਰ ਹਾਂ। ਧਿਆਨ ਨਹੀਂ ਦਿੱਤਾ ਆਵਾਜ਼ ਵੱਲ, ਸਿਰਫ ਉੱਤਰ ਦਿੱਤਾ। ਮਹਾਰਾਜ ਕਹਿ ਰਹੇ ਨੇ ਮੁਸਾਫਰ ਹਾਂ। ਤੇ ਕਿੱਲੇ ਘੜਦਿਆਂ ਕਹਿੰਦਾ ਬਾਬਾ ਜੀ ਨੂੰ, ਇਹ ਸਾਰੀ ਦੁਨੀਆ ਹੀ ਮੁਸਾਫਰ ਖਾਨਾ ਹੈ। ਹਜ਼ੂਰ ਕਹਿੰਦੇ ਨੇ, ਲਾਲੋ ਤੇਰੇ ਵਰਗੇ ਮੁਸਾਫਰਾਂ ਨੂੰ ਹਮ ਸਫਰ ਬਣਾਉਣ ਆਇਆ ਹਾਂ। ਇਹ ਦੁਨੀਆ ਮੁਸਾਫਰ ਖਾਨਾ ਹੈ, ਬਣਾਉਣ ਆਇਆ। ਉਹਨੇ ਵੇਖਿਆ, ਬੂਹਾ ਖੋਲ ਦਿੱਤਾ। ਕਹਿੰਦੇ ਕਰ ਕੀ ਰਿਹਾ ਹੈ? ਕਹਿੰਦਾ ਸਤਿਗੁਰੂ ਕਿੱਲੇ ਘੜ ਰਿਹਾ। ਹਜ਼ੂਰ ਨੇ ਕਿਹਾ ਸਾਰੀ ਜ਼ਿੰਦਗੀ ਕਿੱਲੇ ਘੜੀ ਜਾਏਗਾ, ਆ ਤੈਨੂੰ ਜੀਵਨ ਘੜਨ ਦੀ ਜਾਚ ਦੱਸਦਾ। ਮੇਰੀ ਬੇਨਤੀ, ਭਾਵੇਂ ਉੱਥੇ ਲੱਕੜ ਘੜਨ ਦਾ ਜ਼ਿਕਰ ਹੈ, ਸੋਨਾ ਘੜਿਆ ਹੋਇਆ ਅਸੀਂ ਉਹਨੂੰ ਵਰਤਨੇ ਆ। ਘੜੀ ਕੋਈ ਚੀਜ਼ ਦੀ ਬੜੀ ਕੀਮਤ ਪੈ ਜਾਂਦੀ ਜੇ ਗੁਰਮੁਖੋ। ਦੇਖੋ, ਪੱਥਰ ਦੀ ਸਿੱਲ ਬਹੁਤ ਵੱਡੀ ਹੈ, ਮਾਰਬਲ ਦੀ, 10 ਲੱਖ ਦੀ, 5 ਲੱਖ ਦੀ ਆ ਸਕਦੀ ਹੈ, ਪਰ ਜਦੋਂ ਉਹਨੂੰ ਤਰਾਸ਼ ਕੇ ਮੂਰਤੀ ਕੋਈ ਘੜ ਦਿੰਦਾ ਨਾ, ਉਸ ਮੂਰਤ ਦੀ ਕੀਮਤ ਕਈ ਵਾਰੀ ਕਰੋੜਾਂ ਵਿੱਚ ਪੈ ਜਾਂਦੀ ਹੈ। ਤੇ ਜੇ ਕੋਈ ਬਹਿਸ ਕਰਕੇ ਕਹੇ ਵੀ ਇਹ ਤਾਂ ਪੱਥਰ 10 ਲੱਖ ਦਾ ਆ, ਮੂਰਤੀ ਕਰੋੜਾਂ ਦੀ ਕਿਉਂ? ਅੱਗੋਂ ਉੱਤਰ ਦਿੰਦਾ, ਉਹ ਅੰਨ ਘੜਿਆ ਸੀ, ਇਹ ਘੜਿਆ ਹੋਇਆ ਹੈ। ਘੜੇ ਹੋਏ ਪੱਥਰ ਦੀ ਕੀਮਤ ਕਰੋੜਾਂ 'ਚ ਪੈਂਦੀ ਹੈ। ਆਪ ਜੀ ਸਪੇਅਰ ਪਾਰਟ ਦਾ ਕੰਮ ਕਰਨ ਵਾਲੇ ਹੋਗੇ, ਇੱਕ ਪੁਰਜਾ ਨੇ ਜਿਹੜੀ ਉਦਾਹਰਨ ਦਿੱਤੀ ਆਪ ਜੀ ਉਧਰ ਧਿਆਨ ਦਿਆ ਜੇ। ਸੱਤ ਕੁ ਬਚਨ ਗੁਰੂ ਜੀ ਨੇ ਉੱਥੇ ਕਹੇ ਨੇ, ਕਿਉਂਕਿ ਇਹ ਸਾਰਾ ਅਮਲੀ ਜੀਵਨ ਹੈ। ਉਹ ਪੌੜੀ ਤੁਹਾਨੂੰ ਸਭ ਨੂੰ ਪਤਾ, 38ਵੀਂ ਪੌੜੀ, ਜਤ ਪਹਾਰਾ, ਫਿਰ ਬੇਨਤੀ ਜਤ ਪਹਾਰਾ, ਮਹਾਰਾਜ ਸ਼ਬਦ ਵਰਤ ਰਹੇ ਆ, ਧੀਰਜ ਸੁਨਿਆਰ ਅਹਿਰਣ ਮਤ ਵੇਦ ਹਥਿਆਰ। ਇਹ ਥੱਥੇ ਨੂੰ ਬਿਹਾਰੀ ਪਈ ਹੋਈ, ਹਥਿਆਰ ਨਹੀਂ ਪੜਨਾ, ਹਥਿਆਰ, ਸਿਹਾਰੀ ਨਹੀਂ ਬੋਲਣੀ। ਅਹਿਰਣ ਮਤ ਵੇਦ ਹਥਿਆਰ, ਭਉ ਖਲਾ ਅਗਨ ਤਪ ਤਾਓ, ਭਾਂਡਾ ਭਾਓ ਅੰਮ੍ਰਿਤ ਤਿਤ ਢਾਲ। ਇੱਥੇ ਇੰਨੇ ਗੁਣ ਹੋਣ ਤਾਂ ਫਿਰ ਘੜੀਐ ਸ਼ਬਦ ਸੱਚੀ ਟਕਸਾਲ। ਆਪ ਨਾਲ ਬੋਲੇ ਖੁਸ਼ੀ ਹੋਈ। ਹੁਣ ਇਹ ਸੱਤ ਗੁਣ ਨੇ, 8-7 ਗੁਣ ਜੀਵਨ ਕਿਵੇਂ ਘੜਿਆ ਜਾਏ। ਉਦਾਹਰਨ ਸੋਨੇ ਦੀ ਦਿੱਤੀ। ਥੋੜੀ ਜਿਹੀ ਮੈਂ ਬੇਨਤੀ ਕਰ ਦਿਆਂ, ਇੱਕ ਪਾਸੇ ਸੰਦ ਨੇ ਬਾਹਰ ਦੇ ਗਹਿਣਾ ਘੜਨ ਦੇ, ਦੂਜੇ ਪਾਸੇ ਦੈਵੀ ਗੁਣ ਨੇ ਜੀਵਨ ਨੂੰ ਘੜਨ ਦੇ। ਦੋਨਾਂ ਨੂੰ ਬਰਾਬਰ ਰੱਖ ਕੇ ਚੱਲਿਓ ਮਾੜਾ ਜਿਹਾ। ਪਹਾਰਾ ਦਾ ਅਰਥ ਭੱਠੀ ਕਰਨੇ ਆਪਾਂ, ਬਾਹਰ ਮੁਖੀ ਸੋਨਾ ਘੜਨ ਲਈ ਭੱਠੀ ਚਾਹੀਦੀ ਏ, ਅੰਦਰ ਦਾ ਜੀਵਨ ਘੜਨ ਵਾਸਤੇ ਕਰੈਕਟਰ ਹੋਣਾ ਚਾਹੀਦਾ। ਜਤ ਪਹਾਰਾ, ਪਹਿਲਾਂ ਥੋੜੇ ਥੋੜੇ ਅਰਥ ਦੇਖ ਲਈ ਬਰਾਬਰ ਰੱਖ ਕੇ। ਇੱਕ ਪਾਸੇ ਸੰਦ ਔਜ਼ਾਰ ਕਹਿ ਲਓ, ਦੂਜੇ ਪਾਸੇ ਦੈਵੀ ਗੁਣ। ਭੱਠੀ ਤੋਂ ਬਿਨਾਂ ਸੋਨਾ ਨਹੀਂ ਪਿਘਲਦਾ। ਤੇ ਮਹਾਰਾਜ ਕਹਿੰਦੇ ਨੇ ਪਹਾਰਾ ਜਤ, ਅਰਥ ਮੈਂ ਕਰ ਰਿਹਾ ਵਾਂ, ਜਤ ਪਹਾਰਾ, ਇੱਕ ਪਾਸੇ ਭੱਠੀ, ਦੂਜੇ ਪਾਸੇ ਜਤ ਦੀ ਭੱਠੀ। ਅੱਗੇ ਭੱਠੀ ਹੋਵੇ ਤੇ ਸੁਨਿਆਰ ਜ਼ਰੂਰੀ ਹੈ, ਦੂਜੇ ਪਾਸੇ ਸੁਨਿਆਰ ਤੇ ਦੈਵੀ ਗੁਣ ਧੀਰਜ। ਫਿਰ ਅਰਜ ਧੀਰਜ ਸੁਨਿਆਰ। ਅੱਗੇ ਜੇ ਐਰਨ ਹੈ ਤੇ ਸੋਨਾ ਉਹਦੇ ਤੇ ਘੜਿਆ ਜਾਣਾ ਹੈ। ਐਰਨ ਬਾਹਰ ਦਾ ਸੋਨਾ ਘੜਨ ਲਈ, ਜੀਵਨ ਘੜਨ ਵਾਸਤੇ ਮਤ। ਫਿਰ ਅਰਜ ਸੁਣਿਓ, ਜਤ ਸੁਨਿਆਰ ਤੇ ਮਤ, ਤਿੰਨ ਗੱਲਾਂ ਹੋ ਗਈਆਂ।
ਉੱਥੇ ਪਹਾਰਾ, ਸੁਨਿਆਰ, ਮੈਂ ਸ਼ਬਦ ਵਰਤ ਰਿਹਾ ਜਿਹੜੇ ਅਹਿਰਨ, ਫਿਰ ਅਰਜ ਜਤ, ਪਹਾਰਾ, ਧੀਰਜ, ਸੁਨਿਆਰ, ਅਹਿਰਨ, ਮਤ, ਵੇਦ, ਹਥਿਆਰ। ਵੇਦ ਦਾ ਅਰਥ ਗੁਰੂ ਕਾ ਗਿਆਨ। ਉਂਝ ਵੈਸੇ ਵੇਦ ਦਾ ਲਫ਼ਜ਼ੀ ਅਰਥ ਹੀ ਗਿਆਨ ਹੁੰਦਾ ਹੈ। ਠੀਕ ਹੈ, ਚਾਰ ਵੇਦ ਕਹਿੰਦੇ ਆ, ਵਿਦਤ ਧਾਤੂ ਤੋਂ ਬਣਿਆ। ਵੇਦ ਹਥਿਆਰ, ਕਿਉਂਕਿ ਹਥੌੜਾ ਚਾਹੀਦਾ ਹੈ। ਹੁਣ ਚੌਥਾ ਔਜ਼ਾਰ ਉਹਦਾ ਹਥਿਆਰ ਹਥੌੜਾ ਹੈ। ਇੱਥੇ ਗੁਰੂ ਜੀ ਸ਼ਬਦ ਵਰਤ ਰਿਹਾ ਗਿਆਨ। ਅਹਿਰਣ ਮਤ ਵੇਦ ਹਥਿਆਰ, ਭਉ ਖੱਲਾ ਧੌਂਕਣੀ, ਉਹ ਫੂਕ ਮਾਰਦੇ ਆ, ਉਂਝ ਚਮੜੇ ਦੀ ਵੀ ਹੁੰਦੀ ਧੌਕਣੀ। ਭਉ, ਭਉ ਦਾ ਅਰਥ ਡਰ, ਅਦਬ। ਧੌਕਣੀ, ਧੌਕਣੀ ਤੋਂ ਬਿਨਾ, ਧੋਕਣੀ ਫੂਕ ਮਾਰਦੇ ਨੇ, ਅੱਗ ਤੇਜ਼ ਹੁੰਦੀ ਜੀ, ਸੋਨਾ ਢਲਣ ਲੱਗਿਆ। ਹੁਣ ਇਹਦਾ ਮਤਲਬ ਭਉ ਖੱਲਾ ਅਗਨ ਤਪ ਤਾਓ, ਅੱਗ ਤਪਦੀ, ਤਪ ਤਾਓ ਅਗਨ, ਤਪੱਸਿਆ ਨੂੰ ਕਰ ਅੱਗ ਹੋ ਗਈ। ਹੁਣ ਇੰਨਾ ਕੁਝ ਹੋ ਗਿਆ ਤੇ ਇਸ ਤੋਂ ਅੱਗੇ ਸਤਵਾਂ ਭਾਂਡਾ ਭਾਓ। ਕੁਠਾਲੀ ਤੋਂ ਬਿਨਾ ਸੋਨਾ ਕਿਵੇਂ ਟੁਕਣਾ? ਭਾਓ ਪ੍ਰੇਮ ਦਾ ਭਾਂਡਾ, ਅੰਮ੍ਰਿਤ ਤਿਤ ਢਾਲ। ਇਹਨੂੰ ਸੁਣਿਓ, ਅੱਜ ਮੈਂ ਅਰਥ ਦੇ ਜਦੋਂ ਦੇਖੇ, ਅੰਮ੍ਰਿਤ ਉਹਦੇ 'ਚ ਢਲਦਾ। ਕਈਆਂ ਅੰਮ੍ਰਿਤ ਦਾ ਅਰਥ ਜੀਵਨ ਵੀ ਕੀਤਾ ਹੈ, ਪਰ ਜਦੋਂ ਸੋਨੇ ਨੂੰ ਢਾਲਿਆ ਜਾਂਦਾ, ਉਹਦੇ ਸੁਹਾਗਾ ਪਾਇਆ ਜਾਂਦਾ ਹੈ। ਮੈਂ ਪੈਂਦਾ ਨਾ ਜੀ, ਸੁਹਾਗਾ ਉਹਨੂੰ ਢਾਲਦਾ ਹੈ। ਉਹ ਗੁਰਮੁਖਾ, ਜੇ ਤੇਰੇ ਜੀਵਨ ਵਿੱਚ ਤੂੰ ਜੀਵਨ ਨੂੰ ਘੜਨਾ ਚਾਹੁੰਦਾ, ਤੇਰੇ ਕੋਲ ਨਾਮ ਅੰਮ੍ਰਿਤ ਹੋਵੇਗਾ ਤੇ ਜੀਵਨ ਢਲੇਗਾ। ਫਿਰ ਬੇਨਤੀ, ਭਾਂਡਾ ਭਾਉ ਅੰਮ੍ਰਿਤ ਤਿਤ ਢਾਲ। ਅੱਗੇ ਜੀ ਘੜੀਐ ਸ਼ਬਦ, ਸ਼ਬਦ ਅਰਥ ਜੀਵਨ, ਬੋਲ, ਕਰੈਕਟਰ, ਆਚਰਣ। ਕਿੱਥੇ? ਸੱਚੀ ਟਕਸਾਲ ਸਤ ਸੰਗਤ ਵਿੱਚ ਘੜੀਐ ਸ਼ਬਦ ਸੱਚੀ ਟਕਸਾਲ। ਗੁਰੂ ਜੀ ਨੇ ਕਿਹਾ ਇਹ 8 ਗੁਣ ਤੇਰੇ 'ਚ ਹੋਣਗੇ ਤੇ ਤੇਰਾ ਸਿੱਖਾਂ ਵਾਲਾ ਜੀਵਨ ਬਣੇਗਾ। ਥੋੜੇ ਜਿਹਾ ਆਪਾਂ ਹੁਣ ਇਹਦੇ ਅਰਥ ਦੇਖੀਏ ਜਿੰਨੀ ਕੁ ਸਮੇਂ ਦੇ ਅਨੁਸਾਰ। ਮੇਰੀ ਇੱਛਾ ਸਭ ਤੋਂ ਪਹਿਲਾ ਸ਼ਬਦ, ਕਿਉਂਕਿ ਅਸੀਂ ਇੱਕ ਪਾਸੇ ਸੁਨਾਰ ਵੀਰ ਦਾ ਔਜ਼ਾਰ, ਦੂਜੇ ਪਾਸੇ ਆਤਮਿਕ ਜੀਵਨ। ਜਤ ਪਹਾਰਾ, ਹੁਣ ਅਸੀਂ ਇੱਕ ਇੱਕ ਪੱਖ ਲਾਂਗੇ। ਭੱਠੀ ਦੇ ਅਰਥ ਅਸੀਂ ਕਰ ਚੁੱਕੇ ਹਾਂ। ਜਤ ਲਫ਼ਜ਼ ਭਾਵੇਂ ਅਸੀਂ ਹਿੰਦੀ 'ਚ ਜਾਂ ਦੂਜੇ ਤਰ੍ਹਾਂ ਯਤ ਵੀ ਲਿਖਿਆ ਜਾਂਦਾ, ਯਤੀ, ਪਰ ਗੁਰਬਾਣੀ ਵਿੱਚ ਜੱਜੇ ਨਾਲ ਜ਼ਿਆਦਾ ਆਇਆ ਜਤੀ। ਜਤ, ਜਤ ਦਾ ਅਰਥ ਹੈ ਆਪਣੀਆਂ ਇੰਦਰੀਆਂ ਨੂੰ ਕੰਟਰੋਲ ਕਰ ਲੈਣਾ। ਫਿਰ ਆਏ ਸੁਣਿਓ, ਗੁਰਮਤਿ ਵਿੱਚ ਜਤੀ ਦਾ ਅਰਥ ਕੇਵਲ ਇਹ ਨਹੀਂ ਕਿ ਜਿਹਨੇ ਸ਼ਾਦੀ ਨਹੀਂ ਕਰਾਈ ਉਹ ਤਾਂ ਜਤੀ ਹੈ। ਨਹੀਂ ਪਿਆਰਿਓ, ਯਾਦ ਰੱਖਿਓ, ਗੁਰਮਤਿ ਵਿੱਚ ਗ੍ਰਹਿਸਤ ਵਿੱਚ ਰਹਿੰਦਾ ਜਿਹੜਾ ਇੰਦਰੀਆਂ ਤੋਂ ਮੁਕਤ ਹੋ ਗਿਆ ਉਹ ਜਤੀ ਹੈ।
ਇਹਨੂੰ ਥੋੜਾ ਜਿਹਾ ਸੁਣਿਓ। ਇਹ ਭਾਈ ਸਾਹਿਬ ਨੇ ਸ਼ਬਦ ਹੀ ਵਰਤਿਆ ਹੈ, ਭਾਈ ਗੁਰਦਾਸ ਸਾਹਿਬ ਜੀ ਨੇ, ਕਿ ਜਤੀ ਜਿਹੜਾ ਹੈ ਸਭ ਤੋਂ ਪਹਿਲਾਂ ਜਤ, ਜਤ ਦਾ ਅਰਥ ਆਪਣੇ ਗਿਆਨ ਇੰਦਰੇ, ਆਪਣੀਆਂ ਇੰਦਰੀਆਂ ਤੇ ਕੰਟਰੋਲ ਕਰਨਾ। ਜੀਵਨ ਮੈਂ ਘੜਨਾ ਚਾਹੁੰਦਾ, ਥੋੜਾ ਧਿਆਨ ਨਾਲ ਸੁਣਿਓ। ਆਪ ਆਨੰਦ ਸਾਹਿਬ ਦਾ ਪਾਠ ਕਰਦੇ ਹੋ, ਤਿੰਨ ਇੰਦਰੀਆਂ ਦਾ ਜ਼ਿਕਰ ਬੜੀ ਵਾਰੀ ਕੀਤਾ। ਉਂਝ ਵੈਸੇ ਮੈਂ ਇੱਕ ਵਾਰੀ ਇੱਥੇ ਫਰੀਦਾਬਾਦ ਦੀ ਬੇਨਤੀ ਕਰਕੇ ਗਿਆ ਸਾਂ ਕਿ ਜੇ ਜੀਵਨ ਨੂੰ ਘੜਨਾ ਤੇ ਤਿੰਨ ਇੰਦਰੇ, ਅੱਖਾਂ, ਦੂਜੇ ਕੰਨ ਤੇ ਤੀਜੀ ਜ਼ਬਾਨ। ਨੱਕ ਦਾ ਜ਼ਿਆਦਾ ਜ਼ਿਕਰ ਨਹੀਂ ਕੀਤਾ ਕਿਤੇ, ਤੇ ਸਕਿਨ ਚਮੜੀ ਪੂਰੀ ਦਾ ਨਹੀਂ ਕੀਤਾ, ਗਿਆਨ ਇੰਦਰੇ ਨਾ ਇਹ। ਸਭ ਤੋਂ ਪਹਿਲਾਂ ਜੇ ਜਤ ਕਾਇਮ ਕਰਨਾ ਹੈ ਤੇ ਗੁਰੂ ਅਮਰਦਾਸ ਜੀ ਦੇ ਬਚਨ ਕਿ ਇਹ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਫਿਰ ਬੇਨਤੀ ਹੈ, ਇਹ ਸਰਵਣੋ ਮੇਰਿਓ ਸਾਚੈ ਸੁਣਨੈ ਨੋ ਪਠਾਏ, ਇਹ ਨੇਤਰੋ ਮੇਰਿਓ ਹਰ ਤੁਮੈ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਗੁਰਮੁਖੋ ਅਮਲ ਲਾਗੂ ਕਰ ਲਈ ਕਿ ਨਾ ਅਸੀਂ ਜੀਵਨ ਘੜਨਾ, ਬਾਬਾ ਜੀ ਦੇ ਸਿੱਖ ਬਣਨਾ, ਬਾਹਰ ਮੁਖੀ ਲਿਬਾਸ ਤਾਂ ਜਣਾ ਖਣਾ ਵੀ ਪਾ ਸਕਦਾ, ਮੈਨੂੰ ਬਖਸ਼ ਦਿਆ ਜੇ। ਪਖੰਡੀ ਬੰਦੇ ਵੀ ਕਿਰਪਾਨਾਂ ਪਾ ਕੇ ਤੁਰ ਪੈਂਦੇ ਆ ਕਈ ਵਾਰੀ, ਤੁਸੀਂ ਦੇਖਦੇ ਜਦੋਂ ਪਕੜੇ ਜਾਂਦੇ ਆ। ਪਰ ਜ਼ਰੂਰੀ ਹੈ ਅੰਮ੍ਰਿਤ ਛਕਣਾ, ਮੇਰੀ ਫਿਰ ਅਰਜ਼ ਹੈ, ਪਰ ਦੈਵੀ ਗੁਣਾਂ ਤੋਂ ਬਿਨਾਂ ਗੱਲ ਕਿਵੇਂ ਬਣੇਗੀ? ਜਤ ਪਹਾਰਾ, ਆਪਣੀਆਂ ਅੱਖਾਂ ਤੇ ਕਾਬੂ ਪਾ ਜਿਹੜੇ ਪਰ ਤਨ ਤੇ ਪਰ ਧਨ ਦੇ ਵਿੱਚ ਖਚਤ ਹੋਈਆਂ ਨੇ, ਜੇ ਜੀਵਨ ਘੜਨਾ ਹੈ। ਆਪਣੇ ਕੰਨਾਂ ਤੇ ਕਾਬੂ ਪਾ ਜਿਹੜੇ ਗੰਧਨ ਵੈਣ ਨਿੰਦਿਆ ਤੇ ਚੁਗਲੀ ਸੁਣਦੇ ਪਏ ਆ। ਓਏ ਆਪਣੀ ਜੀਭ ਤੇ ਕਾਬੂ ਪਾ ਜਿਹੜੀ ਦੁਨੀਆ ਦੇ ਪਦਾਰਥਾਂ ਦੇ ਰਸਾਂ ਵਿੱਚ ਤੇ ਸੱਚੀ ਮੁੱਚੀ ਸੰਸਾਰ ਦੇ ਫਿੱਕੇ ਬੋਲਾਂ 'ਚ ਲੁਪਤ ਹੈ। ਸਭ ਤੋਂ ਪਹਿਲਾਂ ਜੇ ਤੇਰਾ ਇੰਦਰੀਆਂ ਤੇ ਸੰਜਮ ਹੋ ਗਿਆ ਤਾਂ ਤੂੰ ਗੁਰੂ ਕਾ ਸਿੱਖ ਬਣੇਗਾ। ਕਿਉਂਕਿ ਆਪਾਂ ਥੋੜਾ ਜਿਹਾ ਇਸ ਨੂੰ ਫਿਰ ਸੁਣਿਓ, ਆ ਜਿਹੜੇ ਸਾਡੇ ਇੰਦਰੇ ਨੇ, ਠੀਕ ਹੈ, ਮੈਂ ਜਿਹੜੀ ਚੀਜ਼ ਵੀ ਵੇਖੋਗੇ ਸਾਰੇ ਤਕਰੀਬਨ 99% ਜਿਹੜੀ ਚੀਜ਼ ਵੇਖੋਗੇ ਉਹਦੇ ਪ੍ਰਤੀ ਭਾਵੇਂ ਖਿੰਨ ਮਾਤਰ ਖਿਆਲ ਉਪਜੇ, ਪਰ ਉਪਜੇਗਾ ਜ਼ਰੂਰ। ਚੰਗਾ ਉਪਜੇ ਮੰਦਾ ਉਪਜੇ, ਇਹਦਾ ਉਮਰ ਨਾਲ ਤਾਲੁਕਾਤ ਨਹੀਂ। ਜੇ ਇੱਕ 90 ਸਾਲ ਦਾ ਬਜ਼ੁਰਗ ਵੀ ਦੇਖੇਗਾ, ਯਾਦ ਰੱਖੋ ਥਾਟ ਉਹਦੇ ਵਿੱਚ ਵੀ ਪੈਦਾ ਹੋ ਜਾਣਾ ਕਿ ਉਸ ਖਿਆਲ ਉੱਤੇ ਕਾਬੂ ਆ ਗਿਆ। ਬੜੀ ਵੱਡੀ ਹੈ ਸਿੱਖੀ ਜੀ, ਕਿ ਉਸ ਫੁਰਨੇ ਤੇ ਕੰਟਰੋਲ ਹੋ ਗਿਆ। ਗੁਰੂ ਜੀ ਕਹਿੰਦੇ ਸਭ ਤੋਂ ਪਹਿਲਾਂ ਅੱਗੇ ਹੱਲ ਦੱਸ ਰਹੇ, ਜਤ ਪਹਾਰਾ, ਜੇ ਤੂੰ ਜੀਵਨ ਘੜਨਾ ਤੇ ਤੇਰੇ ਵਾਸਤੇ ਇੰਦਰੀਆਂ ਤੇ ਕਾਬੂ ਪਾਣਾ ਬਹੁਤ ਜ਼ਰੂਰੀ ਹੈ, ਪਰ ਹੱਠ ਕਰਕੇ ਨਹੀਂ, ਸ਼ਬਦ ਦੇ ਰਾਹੀਂ। ਇਸ ਨੂੰ ਥੋੜਾ ਜਿਹਾ ਸੁਣਿਓ ਕਿਵੇਂ ਜਤ ਬਣ ਸਕਦਾ। ਇਹ ਸੁਖਮਨੀ ਸਾਹਿਬ ਦਾ ਇੱਕ ਪਦਾ, ਮਿਥਿਆ ਨਾਹੀ ਆਹ ਜਤ।
ਮਿਥਿਆ ਨਾਹੀ ਰਸਨਾ ਪਰਸ, ਮਨ ਮੈਂ ਪ੍ਰੀਤ ਨਿਰੰਜਨ ਦਰਸ, ਪਰ ਤੇਰਿਆ ਰੂਪ ਨਾ ਪੇਖੈ ਨੇਤਰ, ਸਾਧ ਕੀ ਟਹਿਲ ਸੰਤ ਸੰਗੇਤ, ਕਰਨ ਨਾ ਸੁਣੈ ਕਾਹੂ ਕੀ ਨਿੰਦਾ, ਸਭ ਤੇ ਜਾਣੈ ਆਪਸ ਕੋ ਮੰਦਾ, ਗੁਰ ਪ੍ਰਸਾਦ ਵਿਖਿਆ ਪਰਹਰੈ, ਮਨ ਕੀ ਬਾਸਨਾ ਮਨ ਤੇ ਟਰੈ, ਇਹ ਹੈ ਜਤ ਪਹਾਰਾ। ਥੋੜੇ ਅਰਥ ਇਹਦੇ ਆਪਾਂ ਕਰ ਲਈਏ। ਮਿਥਿਆ ਨਾਹੀ ਰਸਨਾ ਪਰਸ, ਆ ਸੰਯਮ ਰੱਖ, ਜ਼ਬਾਨ ਤੇ ਝੂਠ ਨਾ ਬੋਲ। ਕਿੰਨੇ ਲੋਕ ਝੂਠ ਬੋਲਦੇ ਆ, ਭਾਵੇਂ ਸਾਡੀ ਸ਼ਬਦਾਵਲੀ ਹੈ ਇਹ ਝੂਠ ਮਾਰਦਾ ਹੈ। ਝੂਠ ਤਾਂ ਸੰਤ ਮਾਰਦਾ ਹੁੰਦਾ, ਮਨਮੁਖ ਝੂਠ ਬੋਲਦਾ ਹੈ। ਮਰੀ ਹੋਈ ਚੀਜ਼ ਪੈਦਾ ਹੁੰਦੀ ਹੈ ਦੁਬਾਰਾ? ਇਹ ਲਫ਼ਜ਼ ਹੀ ਹੋਰ ਤਰ੍ਹਾਂ ਹੋ ਗਿਆ ਕਿ ਝੂਠ ਮਾਰਦਾ। ਉਹ ਗੁਰਮੁਖੋ ਝੂਠ ਮਰ ਜਾਏ, ਜਿਹੜੀ ਚੀਜ਼ ਮਰ ਜਾਏਗੀ, ਜੇ ਬੀਜ ਦਾ ਉੱਪਰ ਵਾਲਾ ਛਿਲਕਾ ਮਰੇਗਾ ਤੇ ਵਿੱਚੋਂ ਅੰਕੁਰ ਨਿਕਲੇਗਾ, ਝੂਠ ਮਰੇਗਾ ਤੇ ਸੱਤ ਦਾ ਜਨਮ ਹੋਵੇਗਾ। ਝੂਠ ਤਾਂ ਮਰਦਾ ਹੀ ਕੋਈ ਨਹੀਂ, ਬੰਦਾ ਝੂਠ ਬੋਲਦਾ ਹੈ। ਇਹ ਸ਼ਬਦਾਵਲੀ ਸਾਡੀ ਜੀ। ਹੁਣ ਮਿੱਥਿਆ ਨਾਹੀ ਰਸਨਾ ਪਰਸ, ਇਹ ਕਿਵੇਂ ਕੰਟਰੋਲ ਕਰੀਏ? ਹੱਠ।